ਭਾਈ, ਮਹਾਰਾਣਾ ਪ੍ਰਤਾਪ ਚੌਂਕ ਦੇ ਵਿੱਚ ਅੱਜ ਨਾਕਾ ਲਾਇਆ ਆ ਤੇ ਇਹਦੇ ਵਿੱਚ ਗੱਡੀਆਂ ਦੀਆਂ ਜਾਲੀਆਂ ਵੀ ਲਾਈਆਂ ਗਈਆਂ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਮੈਂ ਇਹੋ ਬੇਨਤੀ ਕਰਨੀ ਚਾਹੂੰਗਾ, ਮਾਨਯੋਗ ਐਸਐਸਪੀ ਸਾਹਿਬ ਜੀ ਦੀਆਂ ਹਦਾਇਤਾਂ ਮੁਤਾਬਕ ਡੇਲੀ ਜਿਹੜੇ ਨਾਕਾਬੰਦੀ ਹੁੰਦੀ ਆ, ਸ਼ਿਫਟਿੰਗ ਨਾਕੇ ਨੇ, ਜਿੱਦਾਂ ਇੱਕ ਹੁਣ ਪ੍ਰਭਾਤ ਚੌਂਕ ਲਾਇਆ ਨਾਕਾ, ਇਹ ਤੋਂ ਬਾਅਦ ਬੱਸ ਸਟੈਂਡ ਨਾਕਾ ਲਾਵਾਂਗੇ, ਇਹ ਤੋਂ ਬਾਅਦ ਕਮਾਲਪੁਰ ਚੌਂਕ, ਘੰਟਾ ਘਰ, ਖੈਨ ਚੌਂਕ, ਵੱਖ ਵੱਖ ਥਾਵਾਂ ਤੇ ਜਿਹੜਾ ਨਾਕਾਬੰਦੀ ਕੀਤੀ ਜਾਂਦੀ ਆ।
ਕਿੰਨੀਆਂ ਕੁ ਜਾਲੀਆਂ ਲਾਈਆਂ ਜੀ ਗੱਡੀਆਂ ਦੀਆਂ ਅੱਜ?
ਇਹ ਅਸੀਂ ਛੇ ਸੱਤ ਗੱਡੀਆਂ ਜਿਹੜੀਆਂ ਘੱਟੋ ਘੱਟ ਜਾਲੀਆਂ ਲੱਗੀਆਂ ਨੇ, ਛੇ ਸੱਤ ਗੱਡੀਆਂ ਜਾਲੀਆਂ ਲਾਈਆਂ ਨੇ ਤੇ ਉਹਨਾਂ ਖਿਲਾਫ ਜਿਹੜੇ ਕਾਨੂੰਨੀ ਕਾਰਵਾਈ ਵੀ ਕੀਤੀ ਗਈ ਆ, ਜਿਹੜੇ ਚਲਾਨ ਵੀ ਉਹਨਾਂ ਦੇ ਕੱਟੇ ਗਏ ਜੀ।
ਜਿਹੜੇ ਮੋਟਰਸਾਈਕਲ ਬਿਨਾਂ ਨੰਬਰ ਤੋਂ ਸ਼ਹਿਰ ਵਿੱਚ ਘੁੰਮਦੇ, ਉਹਨਾਂ ਬਾਰੇ ਕੀ ਕਹਿਣਾ ਜੀ?
ਮੈਂ ਇਹ ਬੇਨਤੀ ਕਰਨੀ ਚਾਹੂੰਗਾ ਵੀ ਕੋਈ ਇਹੋ ਜਿਹੀ ਜਿਹੜਾ ਕੋਈ ਨੋਟਿਸ ਆਉਂਦਾ ਆ, ਉਹਦੇ ਖਿਲਾਫ ਜਿਹੜੀ ਆ ਬਿਲਕੁਲ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਆ। ਟ੍ਰੈਫਿਕ ਦੇ ਖਿਲਾਫ ਉਹਨਾਂ ਦੇ ਜਿਹੜੇ ਚਲਾਨ ਕੱਟੇ ਜਾਂਦੇ ਆ। ਤੇ ਮੈਂ ਇਹ ਬੇਨਤੀ ਕਰੂੰਗਾ ਵੀ ਕੋਈ ਵੀ ਇਹਦੀ ਜੁਰਤ ਨਾ ਕਰੇ, ਜਿਹੜਾ ਵਿਦਆਊਟ ਨੰਬਰ ਘੁੰਮਦਾ ਸਾਡੇ ਨੋਟਿਸ 'ਚ ਆਊਗਾ ਤੇ ਮਾਨਯੋਗ ਐਸਐਸਪੀ ਸਾਹਿਬ ਜੀ ਦੀਆਂ ਬਹੁਤ ਸਖਤ ਹਦਾਇਤ ਦੇ ਸੰਬੰਧ ਵਿੱਚ ਬਿਲਕੁਲ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਜਿਹੜੇ ਵਹੀਕਲ ਚਲਾਉਂਦੇ, ਫੋਨ ਕੰਨ ਨੂੰ ਲਾ ਕੇ ਸੁਣਦੇ, ਉਹਨਾਂ ਬਾਰੇ ਕੀ ਕਹਿਣਾ ਔਰ ਕਦੋਂ ਐਕਸ਼ਨ ਸ਼ੁਰੂ ਕਰਨਾ ਜੀ ਉਹਦਾ?
ਮੈਂ ਤੇ ਬਿਲਕੁਲ ਜਦੋਂ ਮੇਰੇ ਨੋਟਿਸ ਆਉਂਦਾ ਹੈ, ਜਿਹੜਾ ਟੂ ਵੀਲਰ ਤੇ ਕੋਈ ਫੋਨ ਲਾਇਆ ਹੁੰਦਾ, ਉਹ ਬਹੁਤ ਘਾਤਕ ਸਾਬਤ ਹੁੰਦਾ। ਸਾਰਾ ਸਾਡਾ ਮਾਈਂਡ ਜਿਹੜਾ ਆ ਉਹ ਇਹ ਜਿਹੜਾ ਫੋਨ ਦੇ ਵਿੱਚ ਜਾਂਦਾ ਆ ਤੇ ਐਕਸੀਡੈਂਟ ਹੁੰਦਾ ਆ, ਜਿਹੜੀ ਕੀਮਤੀ ਜਾਨਾਂ ਜਾਂਦੀਆਂ ਨੇ। ਇਹ ਪੰਜਾਬ ਸਰਕਾਰ ਦਾ ਵੀ ਬਹੁਤ ਵੱਡਾ ਉਪਰਾਲਾ ਇਸ ਸੰਬੰਧ ਵਿੱਚ ਵੀ ਕੋਈ ਵੀ ਜਿਹੜਾ ਸਾਡੇ ਨੋਟਿਸ 'ਚ ਆਉਂਦਾ, ਉਹਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਆ। ਇਹਦਾ ਘੱਟੋ ਘੱਟ ਵੀ ਜਿਹੜਾ ਪੰਜ ਹਜ਼ਾਰ ਰੁਪਈਆ ਫਾਈਨ ਆ, ਜਿਹੜਾ ਜਿਹੜਾ ਯੂਜ਼ਿੰਗ ਮੋਬਾਈਲ ਕਰਦਾ ਆ, ਦਸ ਹਜ਼ਾਰ ਰੁਪਈਆ ਵੀ ਫਾਈਨ ਹੈ ਇਹਦੇ।
ਜਿਹੜੇ ਲੋਕ ਤੁਹਾਡੀ ਵੀਡੀਓ ਦੇਖਦੇ ਪਏ ਹੁਸ਼ਿਆਰਪੁਰ ਵਾਸੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਮੈਂ ਬੇਨਤੀ ਕਰਨੀ ਚਾਹੂੰਗਾ ਵੀ ਕੋਈ ਬੰਦਾ ਵੀ ਕਾਨੂੰਨ ਦੀ ਉਲੰਘਣਾ ਨਾ ਕਰੇ, ਆਪਣੇ ਜਿਹੜੇ ਹੈਲਮਟ ਪਾ ਕੇ ਚੱਲੋ, ਸੀਟ ਬੈਲਟ ਲਾ ਕੇ ਚੱਲੋ, ਯੂਜ਼ਿੰਗ ਮੋਬਾਈਲ ਡਰਾਈਵਿੰਗ ਤੇ ਨਾ ਕਰੋ, ਕਾਨੂੰਨ ਦੀ ਜਿਹੜੀ ਆ ਪਾਲਣਾ ਕਰੋ, ਟ੍ਰੈਫਿਕ ਰੂਲ ਦੀ ਪਾਲਣਾ ਕਰੋ।
ਕੁਝ ਬੰਦੇ ਹੈਲਮਟ ਲਾ ਕੇ ਜਾ ਰਹੇ ਸੀ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ ਜੀ?
ਮੈਂ ਉਹਨਾਂ ਦਾ ਧੰਨਵਾਦ ਕੀਤਾ ਜੀ ਵੀ ਇਹਨਾਂ ਵੇਖੋ ਆਪਣੇ ਆਪਣੀ ਸੇਫਟੀ ਆ, ਜਿਹੜਾ ਹੈਲਮਟ ਆ ਬਹੁਤ ਜ਼ਿਆਦਾ ਸੇਫਟੀ ਸਾਡੀ ਹੈੱਡ ਦੀ ਹੁੰਦੀ ਆ। ਉਹਨਾਂ ਨੇ ਜਿਹੜਾ ਹੈਲਮਟ ਪਾਇਆ ਤੇ ਮੈਂ ਉਹਨਾਂ ਦਾ ਧੰਨਵਾਦ ਕੀਤਾ ਆ ਵੀ ਤੁਸੀਂ ਹੈਲਮਟ ਪਾਇਆ ਆ, ਤੇ ਗਾਂਹ ਵੀ ਆਪਾਂ ਲੋਕਾਂ ਨੂੰ ਅਵੇਅਰ ਕਰੋ ਕਿ ਜਿਹੜੇ ਟੂ ਵੀਲਰ ਚਲਾਉਣਾ ਤੇ ਹੈਲਮਟ ਪਾ ਕੇ ਚੱਲੋ ਜੀ।